ਉਹ ਤਾਂ ਠੀਕ ਆ, ਦੂਜੇ ਦਾ ਪਿੱਛੇ ਹੋ ਜਾਓ ਯਾਰ।
ਸਹੀ ਗੱਲ ਆ ਬਾਈ ਜਿੰਦੂ ਦੀ।
ਉਹ ਬਾਈ ਗੁਰਮੀਤ ਖੜਕੀਆਂ।
ਉਹ ਰੱਖੀ ਬੈਠਿਆ ਜੇ ਤੈਨੂੰ ਕਿਹਾ ਦੋ ਮਿੰਟ ਖੜ ਜਾ, ਕਰੀ ਜਾਂਦੇ ਕੋਈ ਨਾ, ਉਹ ਦੋ ਮਿੰਟ ਖੜ ਜਾ।
ਟਾਈਮ ਹੋ ਚੱਲਿਆ ਬਾਈ ਯਾਰ, ਪੰਜ ਮਿੰਟ ਆਪਾਂ ਨੂੰ ਟਿਕ ਕਰ।
ਬਾਈ ਬਾਕੀ ਵਾਲੇ ਬੋਲ ਕੇ ਟੱਕ ਲਾ, ਜਿਹੜੇ ਰਹਿਣਗੇ ਦੁਬਾਰੇ ਬੋਲਦੀ। ਤੂੰ ਟੱਕ ਕਰੀ ਜਾਣਾ ਜਿੰਦੂ ਯਾਰ ਨਾਲ ਦੀ ਨਾਲ ਐ ਤਾਂ ਹੁੰਦਾ।
ਬੋਬੀ ਮੁਕਤਸਰ। ਡੀਸੀ ਨੋ ਕਿਹੜਾ ਵੀ ਉਹਨਾਂ ਕੋਲ ਹੀ ਹੋਣਾ।
ਹੂੰ।
ਤਾਂ ਸਾਰਾ ਹਾਰ ਕੇ ਵੀ ਜਿੱਤੇ ਆ।
ਨਿੰਮਾ ਮਾਣੂ ਕੇ ਵੀਰੇ।
ਹੈਗਾ ਵੀਰੇ।
ਦੀਪਾ ਪੜੈਣ, ਪੂਰੀ ਮਾਹੂਆਣਾ, ਦਵਿੰਦਰ ਨਵਾਂ ਪਿੰਡ, ਇੰਦਰਜੀਤ ਢੰਡੋਵਾਲ।
ਲਿਆ ਉਰੇ ਆ ਕਿੰਦਰ ਇੱਥੇ ਵਿਹਲਾ ਪਿਆ।
ਇੰਦਰਜੀਤ ਢੰਡੋਵਾਲ ਆ ਗਿਆ, ਆ ਗਿਆ। ਮਨੂ ਬੁਰਜਾ।
ਹੈਗਾ ਜੀ।
ਗੱਗੂ ਸੋਲੀ, ਨਿੱਕਾ ਸੋਲੀ, ਕਾਲਾ ਕੋਟਲੀ, ਗੁਰਪ੍ਰੀਤ ਬੀਬੀ ਵਾਲਾ, ਡਾਕਟਰ ਗਰੁੱਪ ਹਰੀਕੇ, ਚੀਨਾ ਲਾਲ ਹਰੀ ਬਗਲ ਲਾਲ ਢੱਡ, ਕੀਪਾ ਹਿੱਸੋਵਾਲ, ਬੱਬੀ ਵੀਰ ਕਲਾ, ਸੁਖ ਕੈਨੇਡਾ ਸਾਤੇ ਵਾਲਾ।
ਹੈਗਾ ਵੀਰੇ।
ਰਣਜੀਤ ਮਰਾੜ, ਹੈਪੀ ਗਾਲਬ। ਜੋਤ ਹਿੱਸੋਵਾਲ, ਜਸਮੀਤ ਪੰਡੋਰੀ, ਅਰਸ਼ਦੀਪ ਕੋਟਲੀ।
ਹੈਗਾ ਬਾਈ।
ਵਿੱਕੀ ਕੋਟਲੀ।
ਹੈਗਾ ਬਾਈ ਉਹ ਵੀ।
ਜੀਤ ਡਬਈ, ਮਹੰਤ ਸਿੱਧਵਾਂ, ਮੰਨਾ ਸਿੱਧਵਾਂ, ਗੁਰਬਾਜ ਕੈਨੇਡਾ, ਪ੍ਰੀਤ ਡੇਹਲੋਂ, ਪਾਲੀ ਭਲਾਈ ਨਾ, ਤਕਦੀਰ ਬੀਲਾ, ਲੱਕੀ ਚੱਕ ਗੁਰੂ, ਡਾਕਟਰ ਪੁਖਰਾਜ।
ਹੈਗਾ ਹੈਗਾ ਬਾਈ।
ਲਾਡੀ ਇੰਗਲੈਂਡ, ਮੰਦਰ ਦੋਦਾ, ਲਾਡੀ ਜੈਤੋ, ਗੋਲਡੀ ਜੈਤੋ।
ਹਾਂ ਸੇ ਬਾਈ।
ਜੱਸੀ ਦਿਉਣ, ਕਾਲਾ ਲੰਮੇ, ਕਾਲਾ ਲੰਮੇ।
ਹੈਗਾ ਹੈਗਾ ਬਈ।
ਰਾਣਾ ਮੋੜ, ਜਸਦੀਪ ਬਰਮੀ।
ਹੈਗਾ ਜੀ।
ਅਭਿਜੀਤ ਬਰਮੀ।
ਹੈਗਾ।
ਨਿੱਕਾ ਸਿੱਧਵਾਂ, ਗੁਰਕੀਰਤ ਪੋਨਾ, ਮਾਣਾ ਕਿਲੀ, ਗੋਲੂ ਅੜੀਗੜ੍ਹ, ਰਵੀ ਹੈਬੋਵਾਲ, ਜੱਸੂ ਇੰਗਲੈਂਡ, ਨਿਸ਼ਾਨ ਭਾਗਸਰ, ਭਿੰਦੀ ਭੁਪਾਲ, ਕੱਦੂ ਸਾਜੜਾ, ਭੁੱਟੋ ਲਾਂਬ ਵਾਲੀ, ਮੋਰ ਲੱਖਾ, ਗੁਰੀਨਾਥ, ਕਰਨ ਗੁਰੂਸਰ।
ਹੈਗਾ ਬਈ।
ਫੌਜਾ ਮੁਕਤਸਰ, ਸੁੱਖਾ ਪਥਰਾਲਾ, ਗਗਨ ਸਗਰਾਣਾ, ਇੱਕ ਸੇਵਕ ਕੋਟਕਪੂਰਾ, ਦਵਿੰਦਰ ਬੋਪਾਰਾਏ, ਨਿਰਮਲ ਕੋਟਲੀ, ਬਿੱਟੂ ਮਚਾਕੀ। ਕਾਲੇ ਪੂੰਝੇ ਦਾ ਰਾਤ ਨਹੀਂ ਫੜਿਆ
ਰਾਤ ਫੜਿਆ ਬਈ।
ਬਾਈ? ਦੱਸੋ ਕਮੇਟੀ ਬਾਈ।
ਸੋ ਬਾਈ ਨਹੀਂ ਨਹੀਂ ਵੀਰੇ, ਚਾਹੇ ਤਾਂ ਸੁਬਾਹ ਫੜਿਆ ਹੁੰਦਾ ਫੇਰ ਆ, ਉਹ ਰਾਤ ਦਾ ਫੜਿਆ ਵਾ, ਲਿਆ ਕੇ ਰੱਖੋ।
ਨਹੀਂ ਬਾਈ, ਬਿੱਟੂ ਉਹ ਫੜਿਆ ਰਾਤ ਹੀ ਗਿਆ ਯਾਰ।
ਵੀਡੀਓ ਪਾਈ ਆ।
ਬਾਈ ਕਾਲੇ ਦਾ ਵੀ ਕਬੂਤਰ ਪਿਛਲੀ ਵਾਰ ਇੱਕ ਵਜੇ ਫੜਿਆ ਸੀ, ਉਹ ਵੀ ਨਾਲ ਹੀ ਛਡਾਇਆ ਸੀ।
ਇੱਕ ਮਿੰਟ, ਰੌਲਾ ਨਾ ਪਾਓ, ਰੌਲਾ ਨਾ ਪਾਓ, ਦੋ ਮਿੰਟ।
ਅੱਧੇ ਤਿੰਨ ਵਜੇ ਫੜਿਆ ਸੀ ਉਹ।
ਜੇ ਬਾਈ ਕੋ ਦੇਣਾ ਤੈਨੂੰ ਪੰਜ ਸੱਤ ਮਿੰਟ ਦੇ ਦਿੰਨੇ ਆ, ਦੇ ਲਾ, ਨਾਲ ਹੀ ਛੁੱਟੂ।
ਬਾਈ ਨੌ ਬੋਲ ਤੇ
ਤੈਨੂੰ ਪੰਜ ਸੱਤ ਮਿੰਟ ਦਿੱਤੇ, ਦੇ ਲਾ ਆਪਦਾ।
ਲਓ ਵੀ ਮਿੱਤਰੋ, ਗੋਰੇ ਨੇ ਸਿਰੇ ਵਾਲੀ ਗੱਲ ਕਹਿਤੀ ਬਾਈ, ਨਾ ਕੋਈ ਰੌਲਾ ਨਾ ਕੋਈ
ਵੀਰੇ, ਨੌ ਬੋਲ ਤੇ ਸਾਰੇ।
ਵੀਰੇ ਆਹ ਕਬੂਤਰ
ਇਤਰਾਜ਼।
ਪੰਜ ਸੱਤ ਦਸ ਮਿੰਟ ਲਾ ਲਾ।
ਦੱਸ ਦਿਓ, ਗੁਰਮੀਤ ਖੜਕਾ ਆ ਗਿਆ ਤੁਹਾਡਾ, ਬੋਬੀ ਮੁਕਤਸਰ, ਡੀਸੀ ਲੋਹਾ ਖੇੜਾ, ਸ਼ਨੀ ਸ਼ੇਖਪੁਰਾ।
ਵੀਰੇ ਹੈਗਾ, ਵੀਰੇ ਹੈਗਾ।
ਬਸ ਠੀਕ।
ਆ ਵੇਖ ਲਓ।
ਇੱਕ ਬਾਈ ਸਵੇਰੇ ਫੜਿਆ ਰ- ਰਮਜ਼ਾਨ ਦਲੇਰਗੜ੍ਹ, ਇਹਨੂੰ ਚਾਲੀ ਮਿੰਟ ਦੇਵਾਂਗੇ, ਇਹਦਾ
ਚੱਕ ਲਓ ਬਸ।
ਇੱਕ ਮਿੰਟ ਬਾਈ ਜੀ, ਓ ਇੱਕ ਮਿੰਟ ਬਾਈ, ਇਹ ਚੱਕਣਾ
ਹੁਣ ਹੀ ਫੜਿਆ। ਇੱਕ ਮਿੰਟ ਵੀਰੇ,
ਉਹ ਪਿੰਜਰੇ ਨਾ ਚੱਕੋ ਬਾਈ, ਰੱਖ ਦੋ।
ਰੋਕੋ।
ਆ ਬਾਈ ਨਾ ਪਿੰਜਰੇ ਪਏ ਆ, ਆਪਦੀ ਹੁਣ ਤਸੱਲੀ ਕਰ ਲਓ ਜੇ ਕਿਸੇ ਤੇ ਸ਼ੱਕ ਆ ਤੇ ਮੁੜ ਕੇ ਨਾ ਕਿਹਾ ਜੋ ਵੀ ਐ ਕਰਾਤਾ ਬਰਕੰਦੀ ਵਾਲਿਆਂ ਨੇ, ਜਿਉਂ ਕਰਾਤਾ।
ਕਿਸੇ ਨੂੰ ਕਿਸੇ ਤੇ ਵੀ ਡਾਊਟ ਆ ਆਪਦਾ ਹੁਣ ਵੇਖ ਲਓ ਬਾਈ।
ਆ ਹੁਣ ਇੱਥੇ ਸਾਹਮਣੇ ਪਏ ਆ, ਵੇਖ ਲਓ।
ਸਾਰੀ ਤਸੱਲੀ ਕਰ ਲਓ, ਜਿਹਨੂੰ ਕਿਸੇ ਨੂੰ ਜਿਹਨੇ ਕਬੂਤਰ ਕੱਢ ਕੇ ਫੜ ਕੇ ਵੇਖਣਾ ਸੀ, ਉਹ ਵੀ ਵਿ- ਕੱਢ ਕੇ ਫੜ ਕੇ ਵੀ ਵਿਖਾਵਾਂਗੇ।
ਜੇ ਹਾਂ, ਸਾਰਾ ਕੁਝ ਕਰਾਂਗੇ, ਅਸੀਂ ਕੋਲੇ ਖੜੇ ਆ।
ਆਪਦੀ ਨਿਗਾਹ ਮਾਰ ਲਓ ਭਾਵੇਂ ਤੁਰ ਕੇ।
ਹੁਣ ਅਸੀਂ ਇੱਥੇ ਖੜੇ ਆ, ਮਗਰੋਂ ਨਾ ਕੋਈ ਜਾ ਕੇ ਕਹਿ ਜੋ
ਮੁੜ ਕੇ ਗਰੁੱਪਾਂ 'ਚ ਪਾ ਦਿੰਦੇ ਰਿਕਾਰਡਿੰਗਾਂ।
ਵੀ ਆਏ ਹੋ ਗਿਆ ਜਾਂ ਹੋ ਗਿਆ। ਬਾਈ ਆ ਵੇਖ ਲਓ, ਤਸੱਲੀ ਕਰ ਲਓ।
ਆ ਵੇਖ ਲਓ, ਤਸੱਲੀ ਕਰ ਲਓ, ਜਿਹਦੇ ਕਿਸੇ ਨੂੰ ਕਿਸੇ ਤੇ ਵੀ ਲੱਗਦਾ।
ਇਹਨੂੰ ਬਾਈ ਕਿਸੇ ਤੇ ਡਾਊਟ ਆ ਆਪਦਾ ਵੇਖ ਲਓ। ਗੱਲ ਸੁਣ ਲਓ, ਤਾੜੀ ਮਾਰ ਲਓ, ਭੰਗੜਾ ਪਾ ਲਓ, ਜੋ ਮਰਜ਼ੀ ਕਰ ਲਓ।
ਲਓ ਵੀ ਮਿੱਤਰੋ, ਇਹ ਕਹਿੰਦੇ ਆ ਰੂਲ,
ਪਰ ਜਿਹੜਾ ਬਹਿ ਗਿਆ ਉਹ ਕੱਟਿਆ ਹੀ ਜਾਣਾ।
ਹਾਂ, ਜਿਹੜਾ ਬਹਿ ਗਿਆ ਉਹ ਕੱਟਿਆ ਜਾਣਾ, ਖੜਕਾ ਲਓ ਜੋ ਮਰਜ਼ੀ।
ਘੈਂਟ ਆ ਕੰਮ ਬਾਈ ਗੋਰੇ ਬਰਕੰਦੀ ਦਾ। ਬਾਈ ਤਿਸਰ ਦੀ ਵੀਡੀਓ ਵੀ ਆਪਾਂ ਇਸੇ ਪੇਜ ਤੇ ਲੈ ਕੇ ਆਵਾਂਗੇ, ਜੁੜੇ ਰਹੋ ਆਪਣੇ ਨਾਲ। ਪੇਜ ਤੇ ਤਾਂ ਫੋਲੋ ਕਰ ਲਿਓ, ਚੈਨਲ ਤੇ ਤਾਂ ਸਬਸਕ੍ਰਾਈਬ ਕਰ ਲਿਓ।
ਇੱਧਰ ਨੂੰ ਆ ਜਾ,
ਕੁਲਵਿੰਦਰ ਖੜਕੀਆਂ ਵਾਲਾ। ਲਓ ਵੀ ਲੱਗਣ ਲੱਗਿਆ ਬਾਈ ਓਲੇ ਕਬੂਤਰਾਂ ਨੂੰ। ਜੰਟੀ ਜੌਂਦਰੇ ਹੀ ਮਾਰਦਾ ਮਿੱਤਰੋ ਓਲਾ। ਕਹਿਰ ਦੀ ਬਾਜੀ ਜਿਹਨੇ ਛੁੱਟ ਗਏ ਮਿੱਤਰੋ। ਦੇਖੋ ਲੱਗਦੀਆਂ ਰੌਣਕਾਂ ਬਰਕੰਦੀ ਧਰਤੀ ਤੇ ਦਿਨ ਦੁਸਰ ਦਾ। ਖੁੱਲਾ ਮੌਕਾ ਦੇਤਾ, ਕੋਈ ਪੱਲਾ ਘਾਓ, ਕੋਈ ਤਾੜੀ ਮਾਰੋ, ਦਿਲ ਖੁਸ਼ ਕਰੋ, ਗੋਰਾ ਬਰਕੰਦੀ ਕਹਿੰਦਾ।